ਹਾਂਜੀ, ਅੱਜ ਸ਼ਾਲ ਦੀ ਵੈਰਾਈਟੀ ਆਈ ਆਪਣੇ ਕੋਲ, ਪਿਓਰ ਦੇ ਸ਼ਾਲ ਆਏ ਨੇ ਜੀ। ਸਾਰੇ ਦੇ ਵਿੱਚ ਵਰਕ ਹੈ, ਦੇਖੋ ਪੁੱਠ ਜੋਰੀ ਦਾ ਵਰਕ ਆਊਗਾ ਜੀ। ਬਹੁਤ ਸੋਹਣਾ ਡਿਜ਼ਾਈਨਰ ਸ਼ਾਲ ਆਊਗਾ ਤੇ ਪੱਲੇ ਵਗੈਰਾ ਬਹੁਤ ਜ਼ਿਆਦਾ ਸੋਹਣੇ ਬਣੇ ਨੇ, ਮਤਲਬ ਕਿ ਬਾਰਡਰ ਵਗੈਰਾ ਦੇਖੋ ਜੀ, ਡਿਜ਼ਾਈਨਰ ਹੈ। ਸਾਰੇ ਤਿੰਨ ਕਲਰ ਆਣਗੇ ਇਹਦੇ ਵਿੱਚ, ਜਿਵੇਂ ਪਹਿਲਾਂ ਰੈੱਡ ਰੰਗ ਹੈ ਜੀ, ਪ੍ਰੋਪਰ ਲੈਂਥ ਢਾਈ ਮੀਟਰ ਦੀ ਹੈ ਜੀ। ਪਾਰਟੀ ਵੇਅਰ ਸ਼ਾਲ ਹੈ ਜੀ ਇਹ, ਰੈੱਡ ਕਲਰ ਆ ਗਿਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸ਼ਾਲ ਇਹ। ਪ੍ਰੋਪਰ ਢਾਈ ਮੀਟਰ ਦਾ ਸ਼ਾਲ ਆਊਗਾ, ਡਿਜ਼ਾਈਨਰ ਸਾਰਾ। ਅਲਟੀਮੇਟ ਕਲੈਕਸ਼ਨ ਹੈ ਜੀ, ਅਲਟੀਮੇਟ, ਮਤਲਬ ਕਿ ਸ਼ਾਲ ਆਈ ਆ ਬਹੁਤ ਜ਼ਿਆਦਾ ਸੋਹਣੇ ਆਉਣਗੇ ਸਾਰੇ ਆਪਣੇ ਕੋਲ ਪਾਰਟੀ ਵੇਅਰ ਜੀ। ਹੁਣ ਵਿਆਹ ਸ਼ਾਦੀ ਸੀਜ਼ਨ ਸ਼ੁਰੂ ਹੋ ਗਿਆ, ਉਸ ਅਕੋਰਡਿੰਗ ਇਹ ਬਾਰਾਂ ਤੇਰਾਂ ਸੌ ਰੁਪਏ ਸ਼ਾਲ ਪੈਂਦਾ ਹੈ। ਆਪਾਂ ਸ਼ਾਲ ਦੇ ਵਿੱਚ ਆਫਰ ਲਾਈ ਹੈ, ਪਿਓਰ ਸ਼ਾਲ ਹੈ ਵਿਦ ਵਰਕ ਹੈ, ਦੇਖੋ ਸੱਤ ਸੌ ਪੰਤਾਲੀ ਰੁਪਏ ਦਾ, ਸੱਤ ਸੌ ਪੰਤਾਲੀ। ਕਲਰ ਦੇਖੋ ਜੀ, ਲਵੈਂਡਰ ਕਲਰ ਆ ਗਿਆ, ਇੰਗਲਿਸ਼ ਲਵੈਂਡਰ ਕਲਰ ਹੈ ਜੀ, ਇਹ ਨਵਾਂ ਕਲਰ ਹੈ, ਮਤਲਬ ਇੰਗਲਿਸ਼ ਲਵੈਂਡਰ। ਤਿੰਨ ਕਲਰ ਨੇ, ਤਿੰਨੇ ਕਲਰ ਅਲਟੀਮੇਟ ਨੇ। ਦੇਖੋ ਜੀ, ਇੱਕ ਆਹ ਪਿੰਕ ਕਲਰ ਚੱਲ ਰਿਹਾ ਅੱਜ ਕੱਲ੍ਹ, ਕਾਫੀ ਚੱਲ ਰਿਹਾ, ਤੁਸੀਂ ਸੂਟਾਂ ਦੇ ਵਿੱਚ ਵੀ ਦੇਖਿਆ ਹੋਊਗਾ, ਹੁਣ ਆਪਣੇ ਕੋਲ ਸ਼ਾਲ ਦੇ ਵਿੱਚ ਵੀ ਆਏਗਾ। ਸੱਤ ਸੌ ਪੰਤਾਲੀ ਰੁਪਏ ਦਾ ਸ਼ਾਲ ਆਊ, ਪ੍ਰੋਪਰ ਢਾਈ ਮੀਟਰ ਦਾ ਜੀ, ਬਾਰਡਰ ਵਗੈਰਾ ਡਿਜ਼ਾਈਨਰ ਸਾਰਾ ਤੇ ਵਰਕ ਵੀ ਹੈ ਇਹਦੇ ਵਿੱਚ। ਤੇ ਤੁਸੀਂ ਇਹ ਸ਼ਾਲ ਦੀ ਲੈਂਥ ਪ੍ਰੋਪਰ ਢਾਈ ਮੀਟਰ ਦੀ ਆਊਗੀ। ਸ਼ਾਲ ਦੇਖੋ ਕਿੰਨਾ ਬਿਊਟੀਫੁਲ ਹੈ ਜੀ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਜਲਦੀ ਤੋਂ ਜਲਦੀ ਆਪਣੇ ਆਰਡਰ ਨੇ ਜਿਹੜੇ ਬੁੱਕ ਕਰਵਾ ਲਓ, ਚਾਹੇ ਵਿਜ਼ਿਟ ਕਰਕੇ ਲੈ ਲਓ। ਤਿੰਨ ਕਲਰ ਆਣਗੇ, ਪ੍ਰੋਪਰ ਢਾਈ ਮੀਟਰ ਦਾ ਸ਼ਾਲ ਹੈ, ਡਿਜ਼ਾਈਨਰ ਹੈ, ਅਲਟੀਮੇਟ ਕਲੈਕਸ਼ਨ ਹੈ ਜੀ। ਤਿੰਨੇ ਕਲਰ ਬੈਸਟ ਨੇ। ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਸਿਲੈਕਟ ਕਰਨਾ ਜੀ, ਉਹ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾ ਕੇ ਰੱਖ ਲਓ ਜੀ, ਕਿਉਂਕਿ ਸ਼ਾਲ ਤਿੰਨ ਨੇ, ਤਿੰਨ ਕਲਰ ਨੇ, ਤਾਂ ਇਹ ਨਾਲ ਦੇ ਸੋਲਡ ਆਊਟ ਹੋ ਜਾਣਗੇ। ਤੁਸੀਂ ਜਿਹੜਾ ਕਲਰ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp order book ਕਰਾ ਦਿਓ। ਸਿਰਫ ਸੱਤ ਸੌ ਪੰਤਾਲੀ ਰੁਪਏ ਨੇ, ਸੱਤ ਸੌ ਪੰਤਾਲੀ ਰੁਪਏ ਰੇਂਜ ਦੇ ਵਿੱਚ ਹੈ ਜੀ।